ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਹ ਮੈਂ ਬਲਵੀਰ ਸਿੰਘ ਪੰਚ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਅੱਜ ਮੈਂ ਮੌੜ ਮੰਡੀ ਕਿਸੇ ਆਪਦੇ ਨਿੱਜੀ ਕੰਮ ਆਇਆ ਸੀ। ਉੱਥੇ ਕਿਸੇ ਮੇਰੇ ਭਰਾ ਦੇ ਰਸਤੇ ਦੇ ਵਿੱਚ ਨਾ ਪੈਸੇ ਡਿੱਗੇ ਹੋਏ ਸੀ, ਕਾਫੀ ਰਕਮ ਹੈ, ਤੇ ਉਹ ਆਇਆ ਵੀ ਜੇ ਕਿਸੇ, ਦੇਖੋ ਬਹੁਤ ਔਖੇ ਹੋ ਕੇ ਪੈਸੇ ਬਣਦੇ ਆ, ਪਤਾ ਨਹੀਂ ਕੋਈ ਵਿਚਾਰਾ ਮਜ਼ਦੂਰ ਸੀ, ਮਿਸਤਰੀ ਸੀ ਕਿ ਜ਼ਿਮੀਂਦਾਰ ਕਿਸਾਨ ਕੌਣ ਸੀ, ਕਿਸੇ ਦੇ ਪੈਸੇ ਡਿੱਗੇ ਐ, ਉਹ ਆਪਦੇ ਪੈਸਿਆਂ ਦੀ ਨਿਸ਼ਾਨੀ ਦੱਸ ਕੇ, ਕਾਫੀ ਰਕਮ ਹੈ, ਤੇ ਮੈਥੋਂ ਹਾਸਲ ਕਰ ਸਕਦਾ ਹੈ। ਸਹੀ ਮਾਲਕ ਦੇ ਜਦੋਂ ਪੈਸੇ ਹਵਾਲੇ ਹੋ ਗਏ ਤਾਂ ਫਿਰ ਮਰ- ਮਨ ਨੂੰ ਵੀ ਸ਼ਾਂਤੀ ਆਊ ਔਰ ਸਕੂਨ ਮਿਲੂ। ਹਾਂ, ਮੇਰਾ ਫੋਨ ਨੰਬਰ ਹੈ ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚੁਹੱਤਰ, ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚੁਹੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੇ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਹ ਮੈਂ ਬਲਵੀਰ ਸਿੰਘ ਪੰਚ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਅੱਜ ਮੈਂ ਮੌੜ ਮੰਡੀ ਕਿਸੇ ਆਪਦੇ ਨਿੱਜੀ ਕੰਮ ਆਇਆ ਸੀ। ਉੱਥੇ ਕਿਸੇ ਮੇਰੇ ਭਰਾ ਦੇ ਰਸਤੇ ਦੇ ਵਿੱਚ ਨਾ ਪੈਸੇ ਡਿੱਗੇ ਹੋਏ ਸੀ, ਕਾਫੀ ਰਕਮ ਹੈ, ਤੇ ਉਹ ਆਇਆ ਵੀ ਜੇ ਕਿਸੇ, ਦੇਖੋ ਬਹੁਤ ਔਖੇ ਹੋ ਕੇ ਪੈਸੇ ਬਣਦੇ ਆ, ਪਤਾ ਨਹੀਂ ਕੋਈ ਵਿਚਾਰਾ ਮਜ਼ਦੂਰ ਸੀ, ਮਿਸਤਰੀ ਸੀ ਕਿ ਜ਼ਿਮੀਂਦਾਰ ਕਿਸਾਨ ਕੌਣ ਸੀ, ਕਿਸੇ ਦੇ ਪੈਸੇ ਡਿੱਗੇ ਐ, ਉਹ ਆਪਦੇ ਪੈਸਿਆਂ ਦੀ ਨਿਸ਼ਾਨੀ ਦੱਸ ਕੇ, ਕਾਫੀ ਰਕਮ ਹੈ, ਤੇ ਮੈਥੋਂ ਹਾਸਲ ਕਰ ਸਕਦਾ ਹੈ। ਸਹੀ ਮਾਲਕ ਦੇ ਜਦੋਂ ਪੈਸੇ ਹਵਾਲੇ ਹੋ ਗਏ ਤਾਂ ਫਿਰ ਮਰ- ਮਨ ਨੂੰ ਵੀ ਸ਼ਾਂਤੀ ਆਊ ਔਰ ਸਕੂਨ ਮਿਲੂ। ਹਾਂ, ਮੇਰਾ ਫੋਨ ਨੰਬਰ ਹੈ ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚੁਹੱਤਰ, ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚੁਹੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੇ।